ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਟਾਕ ਦੇ ਵਿੱਚ ਇੰਟਰਾਡੇ ਟ੍ਰੇਡ ਕਿਵੇਂ ਕੀਤੀ ਜਾਂਦੀ ਆ, ਇੰਟਰਾਡੇ ਹੁੰਦਾ ਕੀ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਡੀਪਲੀ ਸਮਝਾਂਗੇ, ਜਿਹਦੇ ਨਾਲ ਜਿਹੜੇ ਆਪਣੇ ਨਵੇਂ ਵੀਰ ਭੈਣ ਆ ਜਿਹੜੇ ਸਟਾਕ ਦੇ ਵਿੱਚ ਇੰਟਰਾਡੇ ਟ੍ਰੇਡ ਕਰਨਾ ਚਾਹੁੰਦੇ ਆ, ਸੋ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਲੱਗ ਜੂਗੀ ਕਿ ਕਿਵੇਂ ਕਰਨਾ, ਪੂਰਾ ਪ੍ਰੋਸੈਸ ਪਤਾ ਲੱਗ ਜੂਗਾ। ਸੋ ਸਭ ਤੋਂ ਪਹਿਲਾਂ ਦੇਖੋ, ਤੁਹਾਡੇ ਸਾਹਮਣੇ ਮੈਂ ਜ਼ੀਰੋਧਾ ਕਾਈਟ ਐਪ ਖੋਲ੍ਹਿਆ ਹੋਇਆ। ਸੋ ਇਹਦੇ ਵਿੱਚ ਮੈਂ ਟ੍ਰੇਡ ਕਰਦਾ ਤੇ ਇਸ ਤੋਂ ਇਲਾਵਾ ਇੱਕ ਹੋਰ ਐਪ ਆ ਫਾਇਰਸ, ਉਹਦੇ ਵਿੱਚ ਮੈਂ ਟ੍ਰੇਡ ਕਰਦਾ। ਇਹ ਦੋ ਐਪ ਮੈਂ ਇਸਤੇਮਾਲ ਕਰਦਾ। ਸੋ ਫਿਲਹਾਲ ਆਪਾਂ ਜ਼ੀਰੋਧਾ ਕਾਈਟ ਖੋਲ੍ਹਿਆ ਹੋਇਆ। ਸੋ ਇਹਦੇ ਵਿੱਚ ਆਪਾਂ ਇੱਕ ਵਾਚ ਲਿਸਟ ਬਣਾਈ ਜਿਹਦਾ ਨਾਮ ਲਿਖਿਆ ਪੰਜਾਬੀ ਦੇ ਵਿੱਚ ਸਟਾਕਸ, ਤੇ ਇਹਦੇ ਵਿੱਚ ਆਪਾਂ ਪੰਜ ਕੰਪਨੀਆਂ ਐਡ ਕੀਤੀਆਂ। ਸੋ ਇਹਨਾਂ ਦੇ ਵਿੱਚੋਂ ਆਪਾਂ ਇੱਕ ਕੰਪਨੀ ਚੂਜ਼ ਕਰਦੇ ਹਾਂ, ਇਹਦੇ ਉੱਤੇ ਕਲਿੱਕ ਕਰਦੇ ਹਾਂ। ਕਲਿੱਕ ਕਰਨ ਤੋਂ ਬਾਅਦ ਦੇਖੋ ਆਪਣੇ ਸਾਹਮਣੇ ਦੋ ਆਪਸ਼ਨ ਆ ਗਏ। ਡੇਵਿਸ ਲੈਬ ਤੇ ਆਪਾਂ ਕਲਿੱਕ ਕੀਤਾ, ਦੋ ਆਪਸ਼ਨ ਆਪਣੇ ਸਾਹਮਣੇ ਆ ਗਏ, ਇੱਕ ਬਾਏ ਦਾ, ਇੱਕ ਸੈੱਲ ਦਾ। ਸੋ ਜੇ ਆਪਾਂ ਦੇਖੋ ਇੰਟਰਾਡੇ ਕਰਨੀ ਆ, ਫਿਰ ਆਪਣੇ ਕੋਲ ਦੋਨੋਂ ਆਪਸ਼ਨ ਹੈ, ਆਪਾਂ ਸੈੱਲ ਵੀ ਕਰ ਸਕਦੇ ਹਾਂ। ਜੇ ਆਪਾਂ ਨੂੰ ਲੱਗਦਾ ਕਿ ਸਟਾਕ ਥੱਲੇ ਜਾਊਗਾ ਫਿਰ ਆਪਾਂ ਸੈੱਲ ਕਰ ਸਕਦੇ ਹਾਂ, ਜੇ ਆਪਾਂ ਨੂੰ ਲੱਗਦਾ ਕਿ ਉੱਤੇ ਜਾਊਗਾ ਫਿਰ ਆਪਾਂ ਬਾਏ ਕਰ ਸਕਦੇ ਹਾਂ। ਸੋ ਦੋਨੋਂ ਆਪਸ਼ਨ ਆ, ਉੱਤੇ ਜਾਊਗਾ ਫਿਰ ਵੀ ਪ੍ਰੋਫਿਟ ਕਰ ਸਕਦੇ ਹਾਂ, ਥੱਲੇ ਆਊਗਾ ਫਿਰ ਵੀ ਪ੍ਰੋਫਿਟ ਕਰ ਸਕਦੇ ਹਾਂ। ਪਰ ਜੇ ਆਪਾਂ ਦੇਖੋ ਲੰਮੇ ਸਮੇਂ ਵਾਸਤੇ ਇਨਵੈਸਟ ਕਰਨਾ, ਫਿਰ ਕੇਵਲ ਬਾਏ ਕਰ ਸਕਦੇ ਹਾਂ, ਫਿਰ ਸੈੱਲ ਦਾ ਆਪਣੇ ਕੋਲ ਕੋਈ ਆਪਸ਼ਨ ਨਹੀਂ। ਜੇ ਆਪਾਂ ਸਵਿੰਗ ਟ੍ਰੇਡ ਕਰਨੀ ਕੁਝ ਦਿਨਾਂ ਵਾਸਤੇ, ਕੁਝ ਹਫ਼ਤਿਆਂ ਵਾਸਤੇ ਜਾਂ ਫਿਰ ਕੁਝ ਮਹੀਨਿਆਂ ਵਾਸਤੇ, ਫਿਰ ਵੀ ਕੇਵਲ ਬਾਏ ਕਰ ਸਕਦੇ ਹਾਂ। ਕੇਵਲ ਇੰਟਰਾਡੇ ਦੇ ਵਿੱਚ ਹੀ ਆਪਣੇ ਕੋਲ ਦੋ ਆਪਸ਼ਨ ਹੈ, ਬਾਏ ਦਾ ਵੀ ਸੈੱਲ ਦਾ ਵੀ। ਬਾਕੀ Investing ਤੇ ਸਵਿੰਗ ਟ੍ਰੇਡ ਦੇ ਵਿੱਚ ਕੇਵਲ ਇੱਕ ਹੀ ਆਪਸ਼ਨ ਬਾਏ ਦਾ। ਸੋ ਫਿਲਹਾਲ ਆਪਾਂ ਬਾਏ ਤੇ ਕਲਿੱਕ ਕਰਦੇ ਹਾਂ। ਬਾਏ ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਆ ਗਏ ਇੱਥੇ, ਆਪਣੇ ਸਾਹਮਣੇ ਇੱਦਾਂ ਇੰਟਰਫੇਸ ਆਊਗਾ ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਇੰਟਰਾਡੇ ਨੂੰ ਆਫ ਕਰ ਦਿੰਦੇ ਹਾਂ। ਇਹਨੂੰ ਆਫ ਕਰਕੇ ਤੇ ਥੱਲੇ ਆਪਾਂ ਰੀਫਰੈਸ਼ ਕਰ ਦਿੰਦੇ ਹਾਂ। ਹੁਣ ਧਿਆਨ ਦੇ ਨਾਲ ਦੇਖੋ ਤੇ ਸਮਝੋ। ਦੇਖੋ ਡੇਵਿਸ ਲੈਬ ਦਾ ਪ੍ਰਾਈਸ ਚੱਲਣ ਡਿਆ 5120 ਰੁਪਏ ਤੇ 90 ਪੈਸੇ। ਹੁਣ ਜੇ ਆਪਾਂ ਇਹਨੂੰ ਬਾਏ ਕਰਨਾ ਹੈ ਇੱਕ ਸ਼ੇਅਰ ਨੂੰ, ਇੱਥੇ ਦੇਖੋ ਇੱਕ ਕੁਆਂਟੀਟੀ ਆਪਾਂ ਲਿਖੀ ਹੋਈ ਨਾ ਇੱਕ ਸ਼ੇਅਰ। ਸੋ ਜੇ ਆਪਾਂ ਬਾਏ ਕਰਨਾ ਹੈ ਤੇ ਕਿੰਨੇ ਪੈਸੇ ਆਪਾਂ ਨੂੰ ਪੇ ਕਰਨੇ ਪੈਣਗੇ? ਥੱਲੇ ਆਣ ਕੇ ਦੇਖੋ ਤੁਸੀਂ, ਅਮਾਉਂਟ ਲਿਖਿਆ 5120 ਰੁਪਏ ਤੇ 90 ਪੈਸੇ। ਮਤਲਬ ਜੇ ਆਪਾਂ ਇੱਕ ਸ਼ੇਅਰ ਲੈਣਾ ਹੈ ਡੇਵਿਸ ਲੈਬ ਦਾ, ਜਿੰਨਾ ਪ੍ਰਾਈਸ ਚੱਲਣ ਡਿਆ ਕੋਈ 19-21 ਦਾ ਫਰਕ ਨਹੀਂ, ਓਨਾ ਪ੍ਰਾਈਸ ਹੀ ਪੇ ਕਰਨਾ ਪੈਣਾ ਜੇ ਆਪਾਂ ਡਿਲੀਵਰੀ ਦੇ ਵਿੱਚ ਲੈਣੇ ਆ। ਡਿਲੀਵਰੀ ਦਾ ਮਤਲਬ ਕੀ ਕਿ ਜੇ ਆਪਾਂ ਅੱਜ ਲੈ ਕੇ ਉਹਨੂੰ ਅਗਲੇ ਦਿਨ ਲੈ ਕੇ ਜਾਣਾ, ਜਾਂ ਫਿਰ ਉਹਨੂੰ ਆਪਾਂ ਕੁਝ ਸਾਲਾਂ ਤੱਕ ਰੱਖਣਾ ਜਾਂ ਫਿਰ ਕੁਝ ਮਹੀਨਿਆਂ ਤੱਕ ਰੱਖਣਾ ਜਾਂ ਫਿਰ ਕੁਝ ਹਫ਼ਤਿਆਂ ਤੱਕ ਰੱਖਣਾ, ਫਿਰ ਤਾਂ ਆਪਾਂ ਨੂੰ ਜਿੰਨਾ ਪ੍ਰਾਈਸ ਚੱਲਣ ਡਿਆ ਉਹੀ ਪ੍ਰਾਈਸ ਆਪਾਂ ਨੂੰ ਦੇਣਾ ਪੈਣਾ। ਪਰ ਜੇ ਤਾਂ ਦੇਖੋ ਆਪਾਂ ਕਰਨੀ ਇੰਟਰਾਡੇ, ਇੱਥੇ ਆਪਾਂ ਇੰਟਰਾਡੇ ਨੂੰ ਔਨ ਕਰ ਲੈਂਦੇ ਹਾਂ। ਹੁਣ ਆਪਾਂ ਰੀਫਰੈਸ਼ ਕਰਦੇ ਹਾਂ, ਫਿਰ ਦੇਖੋ ਪ੍ਰਾਈਸ ਚੱਲਣ ਡਿਆ ਹੁਣ ਦੇਖੋ ਉੱਤੇ 5000, 5120 ਰੁਪਏ ਤੇ 90 ਪੈਸੇ, ਪਰ ਆਪਾਂ ਨੂੰ ਇੱਥੇ ਕਿੰਨਾ ਪੇ ਕਰਨਾ ਪਊਗਾ? 1024 ਰੁਪਏ ਤੇ 18 ਪੈਸੇ। ਸੋ ਇਹ ਫਰਕ ਆ।
5 ਗੁਣਾ ਸਸਤਾ ਮਿਲ ਗਿਆ ਆਪਾਂ ਨੂੰ। ਸੋ 5x leverage ਦੀ ਜਿਹੜੀ ਆਪਾਂ ਗੱਲ ਕਰਦੇ, ਉਹਨੂੰ ਸਿੰਪਲ ਭਾਸ਼ਾ ਦੇ ਵਿੱਚ ਆਪਾਂ ਸਮਝਾਉਂਦੇ ਆ। 5x leverage ਨੂੰ ਤੁਸੀਂ ਲਾ ਲਓ ਕਿ 5 ਗੁਣਾ ਡਿਸਕਾਊਂਟ। 5000 ਦੀ ਚੀਜ਼ ਤੁਹਾਨੂੰ 1000 ਦੇ ਵਿੱਚ ਮਿਲ ਜੂਗੀ, ਮਤਲਬ 5 ਗੁਣਾ ਸਸਤੀ ਮਿਲ ਜੂਗੀ। ਇਹ ਫਾਇਦਾ ਇੰਟਰਾਡੇ ਦਾ। ਤੇ ਦੂਜੀ ਜੇ ਆਪਾਂ ਗੱਲ ਕਰੀਏ ਇੰਟਰਾਡੇ, ਜਿਵੇਂ ਨਾਮ ਤੋਂ ਆਪਾਂ ਨੂੰ ਪਤਾ ਲੱਗਦਾ ਇੰਟਰਾਡੇ, ਮਤਲਬ ਕੇਵਲ ਇੱਕ ਦਿਨ ਵਾਸਤੇ। 9:15 ਤੇ ਮਾਰਕੀਟ ਖੁੱਲ੍ਹਦੀ ਹੈ ਤੇ 9:15 ਤੋਂ ਲਾ ਕੇ 3:30 ਵਜੇ ਤੱਕ ਮਾਰਕੀਟ ਖੁੱਲ੍ਹੀ ਰਹਿੰਦੀ ਹੈ। ਸੋ ਇਹ ਜਿਹੜਾ ਸਮਾਂ 6 6.5 ਘੰਟੇ ਦਾ, ਇਸੇ ਸਮੇਂ ਦੇ ਵਿੱਚ ਵਿੱਚ ਜੋ ਵੀ ਕਰਨਾ ਤੁਸੀਂ ਕਰਨਾ ਹੈ ਕਿ ਐਂਟਰੀ ਵੀ ਇਹਦੇ ਵਿੱਚ ਵਿੱਚ ਕਰਨੀ ਹੈ ਤੇ ਐਗਜ਼ਿਟ ਵੀ ਇਹਦੇ ਵਿੱਚ ਵਿੱਚ ਹੀ ਕਰਨਾ। ਤੁਸੀਂ ਇਸ ਟ੍ਰੇਡ ਨੂੰ ਅਗਲੇ ਦਿਨ ਲੈ ਕੇ ਨਹੀਂ ਜਾ ਸਕਦੇ। ਸੋ ਇਹ ਹੈ ਇੰਟਰਾਡੇ ਦਾ ਸਾਰਾ ਗੇਮ। ਬਾਕੀ ਆ ਉੱਤੇ ਕੁਆਂਟੀਟੀ ਹੈ, ਜਿੰਨੇ ਤੁਸੀਂ ਨੰਬਰ ਆਫ ਸ਼ੇਅਰ ਇੱਥੇ ਐਡ ਕਰਨਾ ਚਾਹੁੰਦੇ ਜੋ ਐਡ ਕਰ ਸਕਦੇ ਹੋ, ਤੇ ਜੇ ਤੁਸੀਂ ਲਿਮਿਟ ਪ੍ਰਾਈਸ ਲਾਉਣਾ ਚਾਹੁੰਦੇ ਜੋ ਇੱਥੇ ਲਾ ਸਕਦੇ ਜੋ। ਬਾਕੀ ਥੱਲੇ ਆ ਗਿਆ ਸਟਾਪ ਲਾਸ। ਸਟਾਪ ਲਾਸ ਦਾ ਵੀ ਦੇਖੋ ਬਹੁਤ ਵਧੀਆ ਤੇ ਸੇਫ ਤਰੀਕਾ ਇਹਦੇ ਵਿੱਚ, ਕਿਉਂਕਿ ਜੇ ਦੇਖੋ ਜਦੋਂ ਆਪਾਂ ਆਪਸ਼ਨ ਕਰਦੇ ਹਾਂ ਨਿਫਟੀ ਵਿੱਚ, ਬੈਂਕ ਨਿਫਟੀ ਵਿੱਚ ਜਾਂ ਫਿਰ ਸਟਾਕਸ ਦੇ ਵਿੱਚ, ਸੋ ਸਟਾਕ ਦਾ ਪ੍ਰਾਈਸ ਜਿਵੇਂ ਦੇਖੋ ਚੱਲਣ ਡਿਆ 5120 ਰੁਪਏ 90 ਪੈਸੇ, ਪਰ ਜੇ ਆਪਾਂ ਇਹਦੇ ਵਿੱਚ ਆਪਸ਼ਨ ਕਰਾਂਗੇ, ਸੋ ਆਪਸ਼ਨ ਦਾ ਜਿਹੜਾ ਪ੍ਰਾਈਸ ਉਹ ਅਲੱਗ ਹੁੰਦਾ। ਜਿਵੇਂ ਨਿਫਟੀ, ਬੈਂਕ ਨਿਫਟੀ ਦੇ ਵਿੱਚ ਜੇ ਆਪਸ਼ਨ ਕਰਦੇ ਹਾਂ, ਸੋ ਨਿਫਟੀ ਦਾ ਪ੍ਰਾਈਸ ਚੱਲਣ ਡਿਆ 24,000, 25,000, ਪਰ ਆਪਸ਼ਨ ਦਾ ਜਿਹੜਾ ਪ੍ਰਾਈਸ ਹੁੰਦਾ ਅਲੱਗ ਹੁੰਦਾ। ਸੋ ਉਹਦੇ ਵਿੱਚ ਜਿਹੜਾ ਆਪਾਂ ਸਟਾਪ ਲਾਸ ਲਾਉਣਾ, ਉਹ ਆਪਸ਼ਨ ਦੇ ਪ੍ਰਾਈਸ ਦੇ ਹਿਸਾਬ ਨਾਲ ਲਾਉਣਾ ਪੈਂਦਾ ਹੈ। ਪਰ ਜੇ ਆਪਾਂ ਇੰਟਰਾਡੇ ਕਰਦੇ ਹਾਂ ਸਟਾਕ ਦੇ ਵਿੱਚ, ਸੋ ਫਿਰ ਜਿਹੜਾ ਸਟਾਕ ਦਾ ਪ੍ਰਾਈਸ ਚੱਲਣ ਡਿਆ ਇਹਦੇ ਹਿਸਾਬ ਨਾਲ ਆਪਾਂ ਸਟਾਪ ਲਾਸ ਲਾਉਣਾ। ਜੇ ਆਪਾਂ ਨੂੰ ਲੱਗਦਾ ਆ, ਜਿਸ ਤਰ੍ਹਾਂ ਹੁਣ 5120 ਰੁਪਏ 90 ਪੈਸੇ ਤੇ ਚੱਲਣ ਡਿਆ, ਆਪਾਂ ਇੱਥੇ ਬਾਏ ਕਰ ਲਿਆ, ਆਪਾਂ ਨੂੰ ਲੱਗਦਾ ਉੱਤੇ ਜਾਊਗਾ, ਤੇ ਜੇ ਆਪਾਂ ਇਹਦੇ ਵਿੱਚ ਸਟਾਪ ਲਾਸ ਲਾਉਣਾ ਹੈ, ਸੋ ਆਪਾਂ ਲਾ ਦਾਂਗੇ 5100 ਰੁਪਏ ਦਾ, ਮਤਲਬ 20 ਰੁਪਏ ਆਪਾਂ ਇਹ ਤੋਂ ਪਿੱਛੇ ਸਟਾਪ ਲਾਸ ਲਾ ਦਾਂਗੇ। ਸੋ ਸਿੰਪਲ ਇਹਦੇ ਵਿੱਚ ਸਟਾਪ ਲਾਸ ਲਾਉਣਾ ਵੀ ਤੇ ਸਿੰਪਲ ਹੀ ਟ੍ਰੇਡ ਕਰਨਾ।